ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਹੌਲੇ ਭਾਅ ਚ ਗਾਵਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ Majitha, district Amritsar. Mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ, ਅਠਾਨਵੇਂ ਇੱਕ ਸੌ ਚਾਲੀ ਤਿਰਾਸੀ ਜ਼ੀਰੋ ਇਕਿਆਸੀ।
ਠੀਕ ਹੈ ਜੀ। ਤੇ ਅੱਜ ਹੈਗੀਆਂ ਤਿੰਨ ਹਨਾ?
ਹਾਂਜੀ ਹਾਂਜੀ, ਤਿੰਨ ਜੀ।
ਸ਼ੁਰੂਆਤ ਫਿਰ ਇਹ ਤੋਂ ਕਰ ਲਈਏ।
ਵੇਖ ਲਓ, ਇਹ ਤੋਂ ਗੱਲ ਜੀ।
ਕਾਫੀ ਖੂਬਸੂਰਤ ਆ। ਤੇ ਕਿੰਨਾ ਦੁੱਧ ਇਹਦੇ ਕੋਲ?
ਵੀਰ ਜੀ, ਦੁੱਧ ਨੌ ਦਸ ਕਿਲੋ ਜੀ ਆਪਣੇ ਕੋਲ, ਕੱਲ੍ਹ ਹੀ ਆਈ ਜੀ ਵੈੜ ਆਪਣੇ ਕੋਲ।
ਅੱਛਾ
ਹਾਂਜੀ, ਦੁੱਧ ਵਾਧੀ ਉਹ ਹੇਰਵੇ ਹੁਰਵੇ ਨੂੰ ਤੁਹਾਨੂੰ ਪਤਾ ਘੱਟ ਘੁੱਟ ਜਾਂਦਾ ਡੰਗਰ ਆ ਕੇ ਇੱਕ ਦੋ ਦਿਨ।
ਅੱਛਾ,
ਹੁਣ ਇਹਦੇ ਥੱਲੇ ਹੁਣ ਨੌ ਕਿਲੋ ਪੱਕਾ ਦੁੱਧ ਜੀ ਵੀਰ ਜੀ, ਗਰੰਟੀ ਵਾਲਾ।
ਪੱਕਾ ਦੁੱਧ ਜਿਹੜਾ ਨੌ ਲੀਟਰ ਹੈਗਾ।
ਹਾਂਜੀ, ਚਵਾ ਕੇ ਦੇਵਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਦੀ ਦੀ ਜੀ,
ਤੇ ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ
ਚਵਾਈ ਵਾਲੇ ਪੂਰੇ ਥਣ ਵਿੱਚ।
ਹਲੇ ਪਸਮੀ ਨਹੀਂ ਆ। ਇਹ ਆ ਵੀ ਚਲੋ ਹਜੇ ਥਣ ਧੋਤੇ ਨਹੀਂ, ਉਹ ਪਿਛਲੇ ਥਣ ਦਿਖਾ ਦੇ ਵਿੱਚ ਦੁਬਾਰਾ ਇਹਦਾ। ਠੀਕ ਹੈ ਜੀ,
ਕੋਈ ਗੱਲ ਨਹੀਂ।
ਚਲੋ ਖੋਲੋ ਹਾਂ ਫਿਰ ਤੋਰ ਦਈਏ। ਦੁੱਧ ਹੁਣ ਜਿਹੜਾ ਨੌ ਲੀਟਰ ਕਹਿੰਦੇ ਕਿ ਪੱਕਾ ਹੈਗਾ ਵਾ, ਤੇਰਾ ਰੰਗ ਰੂਪ ਦੀ ਚੰਗੀ ਹੈ,
ਧਾਰ ਬੋਲੀ ਵੀਰ ਜੀ ਪੂਰੀ ਐ।
ਬਾਕੀ ਠੰਡੀ ਸੀਲ ਆ।
ਲਿਆ ਲੈਣਾ ਥੋੜੀ ਜਿਹੀ ਔਰ ਜੀ ਕਰਦੀ ਹੈ ਜੀ।
ਆ ਲੈ ਆਓ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਮੈਂ ਨਾ ਅੱਜ ਵੀਰ ਜੀ ਭਾਅ ਨਾ ਦੇ ਦੇਣੀ ਆਪਾਂ, ਜਾਇਜ਼ ਹੀ ਕਰ ਦਈਏ।
ਜੇ ਅੱਜ ਹੀ ਗੱਲ ਕਰੀਏ। ਹਾਂਜੀ,
ਅਠਾਈ ਹਜ਼ਾਰ ਦੇ ਵਿੱਚ ਹੀ ਹਾਂ ਨਾ ਹੀ ਕਰ ਦਾਂਗੇ।
ਕਰ ਦਈਏ ਛੋਟ ਛਾਟ ਹੋਰ
ਵੇਖ ਲਓ, ਕਰ ਦਿਓ ਜੋ ਤੁਸੀਂ ਕਰਨੀ ਵੀਰ ਜੀ।
ਦੋ ਹਜ਼ਾਰ ਛੱਡ ਦਈਏ, ਛੱਬੀ ਦੇ ਦਈਏ।
ਚਲੋ ਵੀਰ ਜੀ, ਛੱਬੀ ਦੀ ਦੇ ਦਾਂਗੇ, ਹਾਂ ਨਾ ਹੀ ਛੱਬੀ ਦੀ ਦੇ ਦਾਂਗੇ।
ਠੀਕ ਹੈ ਜੀ।
ਛੋਟ ਛਾਪਾ ਵੀਰ ਜੀ ਇਹ 'ਚ ਕਰਨਾ ਜੀ ਜੀ।
ਤੇ ਆਹ ਜਿਹੜੀ ਗਾਂ ਜੀ?
ਇਹਦੇ ਥੱਲੇ ਵੀਰ ਜੀ, ਇਹਦੇ ਥੱਲੇ ਨੌ ਦਸ ਕਿਲੋ ਦੁੱਧ ਜੇ।
ਅੱਛਾ
ਇਹਦਾ ਵੀ ਜੀ ਬੱਚਾ ਮਰ ਗਿਆ ਜੀ, ਵੀਡੀਓ ਵੀ ਹੈਗੀ ਜੇ ਬੱਚੇ ਦੀ, ਸਾਰਾ ਕੁਝ ਹੈਗਾ ਜੇ।
ਅੱਛਾ, ਠੀਕ ਆ।
ਤੇ ਸੂਈ ਨੂੰ ਮਹੀਨਾ ਖੰਡ ਹੋ ਗਿਆ ਜੇ ਸੂਈ ਨੂੰ।
ਇਹ ਵੀ ਪਹਿਲਾਂ ਵੀ ਵੀਡੀਓ 'ਚ ਪਾਈ ਸੀ ਤਾਂ ਬੱਚਾ ਹੈਗਾ ਸੀ, ਪਿਛਲੀ ਵੀਡੀਓ 'ਚ ਬੱਚਾ ਹੈਗਾ ਸੀ।
ਪਹਿਲੇ ਪਿਛਲੀ ਵੀਡੀਓ 'ਚ ਵੀਰ ਜੀ ਹੈਗਾ ਸੀ। ਤੇ ਚਲੋ ਵੀਰ ਭਰਾ ਦਾ ਕੀ ਨਾਂ ਲੈਣਾ ਵਾ, ਕਿਸੇ ਵੀਰ ਨੇ ਕੀਤੀ ਸੀ ਆਪਣਾ, ਤੇ ਬਾਅਦ ਚ ਉਹਨੇ ਬਾਅਦ ਚ ਫੋਨ ਨਹੀਂ ਚੱਕਿਆ ਆਪਣੇ ਤੋਂ।
ਹਾਂਜੀ, ਠੀਕ ਆ।
ਹੁਣ ਸਾਈ ਵੀ ਪਾਈ ਸੀ ਵੀਰ ਜੀ ਪੰਜ ਸੌ ਰੁਪਈਆ।
ਤੇ ਹੁਣ ਦੁੱਧ ਕਿੰਨਾ?
ਹੁਣ ਵੀ ਵੀਰ ਜੀ ਦਸ ਕਿਲੋ ਦੁੱਧ ਜੀ, ਨੌ ਕਿਲੋ ਦੀ ਆਪਾਂ ਚੋ ਕੇ ਦੇਵਾਂਗੇ ਫੁੱਲ ਠੰਡਾ ਕਰਕੇ ਵੀਰ ਜੀ।
ਅੱਛਾ, ਤੇ ਥਾਣੇ ਤੇ ਦੇਖ ਸਕਦੇ ਲਾਗੇ ਤੋਂ। ਖੋਲੋ ਹਾਂ ਫਿਰ ਤੋਰ ਦਈਏ।
ਅਜੇ ਪਹਿਲਣ ਵੀਰ ਜੀ ਵੱਛੀ ਜੀ।
ਠੀਕ ਹੈ। ਪਿਛਲੀ ਵੀਡੀਓ ਜਿਹੜਾ ਇਹਦਾ ਬੱਚਾ ਹੈਗਾ। ਹਾਂਜੀ, ਲੈ ਆਓ ਜੀ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਰੇਟ ਵੀਰ ਜੀ ਪਿਛਲੀ ਵਾਰ ਇਹਨਾਂ ਵੀ ਹੋਰ ਦੋ ਤਿੰਨ ਹਜ਼ਾਰ ਘੱਟ ਪਾ ਦੇਣੇ ਆ, ਪੰਜੀ ਹਜ਼ਾਰ ਦੇ ਵੀਰ ਜੀ ਹਾਂ ਨਾ ਹੀ ਕਰ ਦਾਂਗੇ।
ਕਿੰਨਾ? ਹੋਰ ਕਰ ਦਈਏ ਮਨ
ਕਰ ਦੋ ਵੀਰ ਜੀ ਤੁਸੀਂ ਆਪੇ, ਅੱਜ ਤੁਸੀਂ ਕਰਨੇ ਆ,
ਜਾਣ ਦੋ, ਬਾਈ ਹਜ਼ਾਰ ਦੀ ਜਾਂਦੀ ਹੈ ਫਿਰ, ਕੁਛ ਨਹੀਂ ਹੁੰਦਾ, ਜਾਂਦੀ ਹੈ।
ਜ਼ਿਆਦਾ ਨਹੀਂ ਕੋਈ ਕਰਤਾ। ਚਲੋ ਜਾਣ ਦਿਓ ਵੀਰ ਜੀ, ਜੇ ਤੁਸੀਂ ਕਹਿ ਤਾ ਜਾਣ ਦਿੰਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਚਵਾ ਕੇ ਖੜੇ ਦੋਵੇਂ ਟਾਈਮ ਚਵਾ ਕੇ ਦਵਾਂਗੇ, ਭਾਵੇਂ ਕੋਈ ਵੀਡੀਓ ਕਾਲ ਤੇ ਚਵਾ ਲੇ ਜੇ ਦੂਰ ਵਾਲਾ।
ਹੈਗੀ ਠੰਡੀ ਯਾਤਰਾ।
ਠੰਡੀ ਵੀਰ ਜੀ ਵੰਗਾ ਪਾ ਕੇ ਇਦਾਂ ਪਹਾੜਾ ਪਾਈਦਾ ਜੇ ਗੜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਗਾਂ ਵਾ।
ਇਹ ਵੀਰ ਜੀ ਇਹ ਇਹ ਦੋ ਥਾਂ ਜੇ ਇਹਦੇ ਚੱਲਦੇ ਤਿੰਨ ਜੇ, ਤੇ ਚੋਂਦੇ ਦੋ, ਪਹਿਲੋਂ ਬੰਦ ਹੋ ਗਿਆ ਸੀ ਕਿਤੋਂ ਤਾਜੀ ਸੂਈ ਦਾ, ਹੁਣ ਫੇਰ ਚੱਲ ਪਿਆ ਵੀਰ ਜੀ ਥਣ।
ਠੀਕ, ਅੱਛਾ ਅੱਛਾ, ਠੀਕ ਹੈ।
ਹਾਂਜੀ,
ਹਾਂ, ਦੇਖ ਸਕਦੇ ਥਣ ਉਤਰਾ ਇਹਦੇ ਲਾਗੇ ਤੋਂ, ਆਹ ਵਾਲਾ ਥਣ ਇਹਦਾ ਘੱਟ ਚੱਲਦਾ, ਦੋ ਥਣ ਜਿਹੜੇ ਵਧੀਆ ਚੱਲਦੇ।
ਦੋ ਥਣ ਟੀ ਤੁੱਕੇ ਚੱਲਦੇ ਜੇ ਵੀਰ ਜੀ।
ਤੇ ਦੁੱਧ ਕਿੰਨਾ ਹੁਣ?
ਦੁੱਧ ਵੀਰ ਜੀ ਨੌ ਦਸ ਕਿਲੋ ਦੁੱਧ ਹੁਣ ਆਇਆ ਵਕਤ ਸੱਤ ਕਿਲੋ ਠੰਡਾ ਕਰਕੇ ਵੀਰ ਜੀ ਦੁੱਧ ਜੀ ਇਹਦੇ ਥੱਲੇ
ਇਹ ਆ ਵੀ ਚਲੋ ਕਿਸੇ ਨੇ ਚਾਹ ਪਾਣੀ ਵਾਸਤੇ ਖੜਨੀ ਆ।
ਵੀਰ ਜੀ। ਬਾਕੀ ਇੰਨੀ ਫੁੱਲ ਗਰੰਟੀ ਦਵਾਂਗੇ, ਫੇਰ ਵੰਡ ਬਾਊ ਦੁੱਧ ਦਸ ਕਿਲੋ ਹੀ ਕਰੂਗੀ ਜੇ।
ਅੱਛਾ ਅੱਛਾ
ਦੁੱਧ ਅਸੀਂ ਪੰਦਰਾਂ ਕਿਲੋ ਚੋਂਦੇ ਰਹੇ ਜੀ ਇਹਦੇ ਥੱਲੇ, ਘਰ ਦੀ ਗਾਂ ਵੀ ਜੀ ਆਪਣੀ ਇਹ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਇਹ ਆ ਵੀ ਚਲੋ ਇੱਕ ਤੇ ਦੁੱਧ ਵੀ ਮੱਝਾਂ ਵਰਗਾ, ਰੇਟ ਇਹਦਾ ਇਹੋ ਜਿਹਾ ਕਰਨਾ ਵੀ ਜਿਹੜੇ ਮਹੀਨੇ ਤੋਂ ਪਹਿਲਾਂ ਹੀ ਪੈਸੇ ਪੂਰੇ ਕਰਦੇ।
ਹਾਂਜੀ, ਦੁੱਧ ਵੀ ਮੱਝਾਂ ਵਾਂਗਾ। ਮੈਂ ਕਿਹਾ ਵੀਰ ਜੀ ਇਹ ਕੋਈ ਤੋਹਫਾ ਹੀ ਹੈ ਸਮਝ ਲਓ ਕਿ ਗਿਫਟ ਹੀ ਹੈ ਇਹ ਵੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਹਾਂਜੀ, ਲੈ ਆਓ। ਤੇ ਮੁੱਲ ਇਹਦਾ
ਮੁੱਲ ਕਰ ਦਈਏ ਫੇਰ ਅੱਗੇ ਵਾਂਗਾ ਤੇ ਘੱਟ ਕਰ ਦਈਏ ਆਪੇ ਵੀਰ ਜੀ।
ਕਰ ਦੋ ਜਾਇਜ਼ ਜਿਹਾ ਕਿ
ਐਤਕੀ ਕਰਨਾ ਤੁਸੀਂ, ਪਿਛਲੀ ਵਾਰ ਤੁਹਾਨੂੰ ਦੱਸਿਆ ਤਾਂ ਹੈਗਾ ਹੀ ਆ ਜੀ।
ਆਪ ਹੀ ਕਰ ਦੋ। ਕਿੰਨੇ ਦੀ ਦੇ ਦੇ, ਕਿੰਨੇ ਦੀ ਦੇ ਦਈਏ?
ਨਹੀਂ ਤੁਸੀਂ ਦੱਸ ਦਿਓ ਐਤਕੀ ਕਰ ਦਿਓ ਕਿੰਨੇ ਦਾ ਕਰ, ਕਿੰਨੇ ਦੀ ਤੁਸੀਂ ਕਹੋਗੇ ਵੀਰ ਜੀ ਦੇ ਦਾਂਗੇ।
ਇੱਕੋ ਗੱਲ ਕਰ ਦਈਏ ਫਿਰ, ਦਸ ਹਜ਼ਾਰ ਦੀ ਦੇ ਦਈਏ।
ਕਰ ਦਿਓ ਕਰ ਦਿਓ ਵੀਰ ਜੀ। ਚਲੋ ਦਸ ਹਜ਼ਾਰ ਦੀ ਵੀਰ ਜੀ, ਹਾਂ ਨਾ ਛੋਟ ਛਾਪਾ ਹੀ ਕਰਨਾ ਜੇ ਵੀਰ ਜੀ।
ਠੀਕ ਆ,
ਹਾਂਜੀ, ਜੇ ਤੁਸੀਂ ਕਹਿ ਤਾ ਵੀਰ ਜੀ ਦਸ ਹਜ਼ਾਰ ਦੀ ਦੇ ਦਾਂਗੇ, ਦਸ ਦੀ ਜਾਣ ਦਿੰਦੇ।
ਜਾਣ ਦੀ ਦਸ ਹਜ਼ਾਰ ਦੀ। ਠੀਕ ਆ। ਬਾਕੀ ਤੇ ਇੱਕ ਆਹ ਵੱਛੀ ਵੀ ਆ।
ਹਾਂਜੀ, ਆਹ ਵੱਛੀ ਜੇ ਵੀਰ ਜੀ ਇੱਕ ਬਸ ਸ਼ੈਡ ਦੀ ਵੀਰ ਜੀ ਵੱਛੀ ਲਿਆਂਦੀ ਜੇ।
ਠੀਕ ਆ।
ਹਾਂਜੀ ਹਾਂਜੀ, ਵੇਖੋ ਬੋਦੀ ਵਾਲੀ ਵੱਛੀ ਜੇ।
ਇਹ ਸਾਢੇ ਕੁ ਤਿੰਨਾਂ ਮਹੀਨਿਆਂ ਦੀ ਵੀਰ ਜੀ ਵੱਛੀ ਜੇ।
ਤੇ ਇਹਦਾ ਮੁੱਲ
ਵੇਖ ਲਓ ਕਿੰਨਾ ਕਰਦੀ ਜੇ।
ਆਪ ਹੀ ਕਰ ਦਿਓ।
ਵੱਛੀਆਂ ਤੇ ਵੀਰ ਜੀ ਜਾਂਦੀਆਂ ਨੇ ਦਸ ਦਸ ਹਜ਼ਾਰ ਆ।
ਹਾਂਜੀ।
ਵੀਰ ਜੀ ਹਾਂ ਨਾ ਵੀਰ ਜੀ ਛੋਟ ਛਾਪਾ ਹੀ ਕਰਨਾ ਜੇ, ਪੰਜ ਹਜ਼ਾਰ ਦੀ ਵੀਰ ਜੀ ਹਾਂ ਨਾ ਹੀ ਦੇ ਦੇਣੀ ਜੇ।
ਅੱਛਾ, ਪੰਜ ਹਜ਼ਾਰ ਦੀ ਦੇ ਦੇਣੀ।
ਹਾਂ ਨਾ ਹੀ ਪੰਜ ਹਜ਼ਾਰ ਦੀ ਵੀਰ ਜੀ ਦੇ ਦੇਣੀ ਆ।
ਠੀਕ ਹੈ ਜੀ।
ਬਾਕੀ ਕੋਈ ਸਾਹਮਣਾ ਲੈ ਜੇ ਵੱਛੀ ਵੀਰ ਜੀ ਬਰੀਡ ਜੇ।
ਠੀਕ ਹੈ। ਤੇ ਬਾਕੀ ਚਲੋ ਇੱਥੇ ਆਓ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ।
ਚਲੋ ਜੀ।